ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਜਿਹੜੇ ਭਾਰਤ ਵਿੱਚ ਖਾਲਿਸਤਾਨੀ ਜਿਹੜੇ ਹਿੱਕ ਠੋਕ ਕੇ ਕਹਿੰਦੇ ਸੀ ਅਸੀਂ ਅਸਾਈਲਮ ਪਾਉਣ ਵਾਸਤੇ ਚਿੱਠੀਆਂ ਵੇਚੀਆਂ ਨੇ, ਚਿੱਠੀਆਂ ਵੇਚਾਂਗੇ। ਇਹਨਾਂ ਦਾ ਜਿਹੜਾ ਖਾਲਿਸਤਾਨ ਦਾ ਮੋਢੀ ਹੈ, ਜਿਹੜਾ ਭਾਰਤ ਵਿੱਚ ਪੰਜਾਬ ਵਿੱਚ ਬੈਠੇ ਸਿਮਰਨਜੀਤ ਸਿੰਘ ਮਾਨ, ਜਿਹਨੂੰ ਮੈਂ ਕਹਿੰਦਾ ਹੁੰਦਾ ਬਸ ਹੁਣ ਅੰਤਮ ਸਾਹਾਂ ਤੇ ਹੈ, ਮਤਲਬ ਕਦੋਂ ਵੀ ਖਤਰੇ ਦਾ ਘੁੱਗੂ ਬੋਲ ਸਕਦਾ, ਜਿਵੇਂ ਚਮਕੀਲਾ ਸਾਹਿਬ ਕਹਿੰਦੇ ਸੀ। ਖੈਰ ਉਹਨਾਂ ਨੇ ਤਾਂ ਬੇਮਿੱਤਰਾ ਖਤਰੇ ਦਾ ਘੁੱਗੂ ਬੋਲ ਗਿਆ, ਇਹ ਬੋਲ ਬੋਲੀ ਸੀ। ਚਲੋ ਜਿਹੜੀ ਮੈਂ ਗੱਲ ਕਰਨੀ ਆ ਹੁਣ ਧਿਆਨ ਦੇ ਨਾਲ ਸੁਣ ਲਿਓ। ਜਿਨ੍ਹਾਂ ਦੇ ਇਹ ਗੱਲ ਸੁਣ ਕੇ ਚਲੂਣੇ ਲੜਨਗੇ, ਮਿਰਚਾਂ ਲੱਗਣਗੀਆਂ, ਤੇ ਉਹ ਕੋਲੇ ਸਾਬਣ ਰੱਖ ਲਿਓ, ਤੇਲ ਰੱਖ ਲਿਓ, ਸਾਬਣ ਲਾ ਕੇ ਤੇਲ ਲਾ ਲਿਓ, ਸ਼ਾਇਦ ਹੱਥ ਕਿਤੇ ਕਸੂਤੇ ਥਾਂ ਲੱਗ ਜਾਂਦਾ। ਪਰ ਸੱਚਾਈ ਇਹ ਹੈ ਮਿੱਤਰੋ, ਤੁਹਾਡੀਆਂ ਇੰਟਰਵਿਊ ਔਨ ਰਿਕਾਰਡ ਪਈਆਂ ਨੇ, ਜਿਹਦੇ ਵਿੱਚ ਕਿਹਾ ਸੀ ਕਿ ਸਾਢੇ ਚਾਰ ਲੱਖ ਚਿੱਠੀ ਵੇਚੀ ਹੈ ਅਸੀਂ। ਪੈਂਤੀ ਹਜ਼ਾਰ ਕਹਿੰਦੇ ਸਿਮਰਨਜੀਤ ਮਾਨ ਕੋਲੇ ਜਾਂਦਾ ਸੀ ਤੇ ਪੰਦਰਾਂ ਹਜ਼ਾਰ ਜ਼ਿਲ੍ਹਾ ਪ੍ਰਧਾਨ ਕੋਲੇ ਜਾਂਦਾ ਸੀ। ਮੈਂ ਗੱਲ ਤਾਂ ਕਰ ਰਿਹਾ, ਜਿਹੜੇ ਭਾਰਤ ਦੇ ਲੋਕ ਅਮਰੀਕਾ ਤੋਂ ਡਿਪੋਰਟ ਕੀਤੇ ਆ ਤੇ ਉਹਨਾਂ ਨੇ ਬਹੁਤਿਆਂ ਨੇ ਇਹਨਾਂ ਦੀਆਂ ਚਿੱਠੀਆਂ ਲਈਆਂ ਸੀ ਪੰਜਾਹ ਹਜ਼ਾਰ ਰੁਪਈਆ ਦੇ ਕੇ। ਇੰਨਾ ਕੁ ਸੱਚ ਤਾਂ ਇਹਨਾਂ ਨੇ ਕਬੂਲ ਕੀਤਾ ਹੋਇਆ ਕਿ ਅਸੀਂ ਪੰਜਾਹ ਹਜ਼ਾਰ ਰੁਪਈਆ ਚਿੱਠੀ ਦਾ ਲਿਆ ਸੀ। ਪਰ ਤੁਸੀਂ ਇਕੱਲੀ ਅਮਰੀਕਾ ਦੀ ਗੱਲ ਨਾ ਕਰੋ, ਇਹ ਜਹਾਜ਼ ਤਾਂ ਕੈਨੇਡਾ ਤੋਂ ਵੀ ਭਰ ਭਰ ਕੇ ਆਉਣਗੇ, ਇਹ ਵੀ ਸੱਚਾਈ ਹੈ। ਹੁਣ ਜਿਹੜੀ ਮੈਂ ਇਹਨਾਂ ਦੀ ਕਰਤੂਤ ਦੱਸਣੀ ਹੈ ਨਾ, ਮੈਂ ਪਹਿਲਾਂ ਹੀ ਕਹਿ ਦਿੰਦਾ, ਮੈਨੂੰ ਪਤਾ ਕਹਿੰਦੇ ਨੇ ਤੂੰ ਤਾਂ ਪੱਗ ਵਿੱਚ ਸਿਰ ਫਸਾਇਆ ਹੋਇਆ, ਤੂੰ ਤਾਂ ਭਾਰਤੀ ਏਜੰਸੀਆਂ ਦਾ ਦਲਾਲ ਹੈ, ਦੱਲਾ ਹੈ, ਗੋਲਕ ਚੋਰ ਹੈ। ਮੈਨੂੰ ਇਹ ਕਹਿੰਦੇ ਆ, ਇਹ ਕਹਿੰਦੇ ਨੇ। ਇਹ ਕਿਉਂ ਕਹਿੰਦੇ ਆ? ਕਿਉਂਕਿ ਅਸੀਂ ਹਿੰਮਤ ਰੱਖਦੇ ਹਾਂ ਚੋਰ ਨੂੰ ਚੋਰ ਕਹਿਣ ਦੀ, ਸਾਧ ਨੂੰ ਸਾਧ ਕਹਿਣ ਦੀ, ਗੁੰਡੇ ਨੂੰ ਗੁੰਡਾ ਕਹਿਣ ਦੀ ਅਸੀਂ ਹਿੰਮਤ ਰੱਖਦੇ ਹਾਂ। ਕਹੀ ਚੱਲੋ, ਬੂਟਾ ਸਿੰਘ ਨੇ ਮਰਦੇ ਦਮ ਤੱਕ ਗੱਲ ਕਰਦੇ ਰਹਿਣਾ, ਹੱਸਦੇ ਰਹਿਣਾ, ਬੇਖੌਫ ਹੋ ਕੇ ਬੋਲਦੇ ਰਹਿਣਾ। ਜੇ ਤੜ ਹੈਗੀ ਆ ਨਾ ਮਾੜੀ ਮੋਟੀ ਤਾਂ ਜਵਾਬ ਦਿਓ, ਨੰਗੇ ਕਰਕੇ ਛੱਡੂ ਪੂਰੀ ਦੁਨੀਆ ਵਿੱਚ, ਚੇਤੇ ਰੱਖਿਓ ਗੱਲ। ਇਹ ਕਹਿੰਦੇ ਨਾ ਅਸੀਂ ਪੰਜਾਹ ਹਜ਼ਾਰ ਰੁਪਈਆ ਲਿਆ ਸੀ ਚਿੱਠੀ ਦਾ।
ਪਰ ਜਿਹੜੇ ਲੋਕ ਮੈਨੂੰ ਫੋਨ ਕਰਦੇ ਨੇ, ਕਹਿੰਦੇ ਗਿਆਨੀ ਜੀ ਅਸੀਂ ਦੋ ਦੋ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਵੀ ਦਿੱਤਾ ਸਿਮਰਨਜੀਤ ਮਾਨ ਨੂੰ, ਚਿੱਠੀ ਮੁੱਲ ਲਈ ਹੈ। ਹੁਣ ਦੱਸੋ ਕਰਤੂਤਾਂ। ਮੈਂ ਜਿਹੜੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਇਹ ਕਹਿੰਦੇ ਅਸੀਂ ਕੌਮ ਦੇ ਜਰਨੈਲ ਆ ਜੀ, ਅਸੀਂ ਤਾਂ ਖਾਲਿਸਤਾਨ ਬਣਾਉਣਾ ਹੈ। ਹੁਣ ਜਿਹੜੇ ਬੰਦੇ ਡਿਪੋਰਟ ਕੀਤੇ ਆ ਰਹੇ ਨੇ ਅਮਰੀਕਾ ਤੋਂ, ਕੈਨੇਡਾ ਤੋਂ ਵੀ ਆਉਣਗੇ। ਇੱਕ ਜਹਾਜ਼ ਟਰੰਪ ਨੇ ਹੋਰ ਭਰ ਲਿਆ, ਕਹਿੰਦੇ ਦੂਜਾ ਜਹਾਜ਼ ਵੀ ਆਉਣ ਵਾਲਾ। ਜੇ ਤੁਹਾਡੇ ਕੋਲੇ ਪੱਚੀ ਤੀਹ ਅਰਬ ਰੁਪਈਆ ਚਿੱਠੀਆਂ ਦਾ ਇਕੱਠਾ ਕੀਤਾ ਹੋਇਆ ਪਿਆ, ਤੁਸੀਂ ਮੰਨਦੇ ਹੋ, ਫਿਰ ਉਹਨਾਂ ਵਿੱਚੋਂ ਇਹਨਾਂ ਲੋਕਾਂ ਦੀ ਹੈਲਪ ਕਰ ਦਿਓ ਥੋੜੀ ਬਹੁਤੀ। ਕਰੋੜਾਂ ਦੇਣ ਦੀ ਲੋੜ ਨਹੀਂ, ਇੱਕ ਬੰਦੇ ਨੂੰ ਦਸ ਪੰਦਰਾਂ ਲੱਖ ਵੀਹ ਲੱਖ ਤੱਕ ਦੇ ਦਿਓ, ਅਗਲਾ ਆਪਣੇ ਪੈਰਾਂ ਤੇ ਖੜਾ ਹੋ ਜਾਊ। ਪਰ ਤੁਸੀਂ ਬੇਸ਼ਰਮ ਹੋ, ਤੁਸੀਂ ਖਾਲਿਸਤਾਨ ਦੇ ਨਾਂ ਤੇ ਚਿੱਠੀਆਂ ਵੇਚ ਕੇ, ਅਸਾਈਲਮ ਦੇ ਨਾਂ ਤੇ ਚਿੱਠੀਆਂ ਵੇਚ ਕੇ ਲੋਕਾਂ ਨੂੰ ਬੇਵਕੂਫ ਬਣਾਇਆ, ਲੋਕਾਂ ਨੂੰ ਲੁੱਟਿਆ। ਹੁਣ ਇੱਕ ਗੱਲ ਹੋਰ ਕਹਿਣੀ ਹੈ, ਇਹ ਬੜੇ ਵੱਡੇ ਲੈਵਲ ਤੇ ਇੰਟਰਨੈਸ਼ਨਲ ਮੀਡੀਆ ਨੇ ਇਹ ਮੁੱਦਾ ਚੁੱਕਿਆ ਹੋਇਆ ਚਿੱਠੀਆਂ ਦਾ। ਹੁਣ ਇਹ ਦੁਕਾਨਾਂ ਬੰਦ ਹੋਣਗੀਆਂ। ਇਹ ਸਿਮਰਨਜੀਤ ਮਾਨ ਨੂੰ ਵੀ ਪਤਾ ਹੈ, ਜਿਹੜੇ ਮਾਨਦਲੀਏ ਨੇ ਉਹਨਾਂ ਨੂੰ ਵੀ ਪਤਾ ਹੈ ਵੀ ਹੁਣ ਇਹ ਦੁਕਾਨ ਜਿਹੜੀ ਚਿੱਠੀਆਂ ਵਾਲੀ ਹੈ ਇਹ ਬੰਦ ਹੋਊਗੀ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ। ਸ਼ਰੇਆਮ ਜੱਜ ਨੇ ਕਹਿਤਾ, ਉਹ ਕਹਿੰਦੇ ਤੁਹਾਨੂੰ ਕਿਹੜਾ ਖਤਰਾ ਹੈ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਜਿਹੜਾ ਸਿਮਰਨਜੀਤ ਮਾਨ ਖਾਲਿਸਤਾਨ ਬਣਾਉਣਾ ਚਾਹੁੰਦਾ ਹੈ ਤੇ ਜਿਹੜਾ ਸਿਮਰਨਜੀਤ ਮਾਨ ਦਾ ਚੇਲਾ ਸੀ ਅੰਮ੍ਰਿਤਪਾਲ, ਇਹ ਤਾਂ ਦੋਨੇ ਐਮਪੀ ਬਣੇ ਹੋਏ ਆ। ਤਕਰੀਬਨ ਜੱਜ ਨੇ ਕਹਿਤਾ ਅਦਾਲਤ ਵਿੱਚ। ਫਿਰ ਕਹਿਣਗੇ ਜੀ ਉਹ ਤਾਂ ਜਿਹੜੀ ਪਾਈ ਸੀ ਨਾ ਪੋਸਟ ਫੇਕ ਹੈ, ਕਹਿੰਦੇ ਕਿਸੇ ਨੇ ਪਾਤੀ। ਪੋਸਟ ਫੇਕ ਹੋਵੇ ਕੋਈ ਮਤਲਬ ਨਹੀਂ, ਪਰ ਇਹ ਦੱਸੋ ਹਰਾਮ ਦਿਓ ਵੀ ਚਿੱਠੀਆਂ ਵੇਚੀਆਂ ਨੇ ਕਿ ਨਹੀਂ ਵੇਚੀਆਂ, ਸਿਮਰਨਜੀਤ ਮਾਨ ਦੀ ਇੰਟਰਵਿਊ ਪਈ ਹੈ ਕਿ ਨਹੀਂ ਪਈ, ਇਹ ਦੱਸੋ। ਇਹ ਸ਼ਰੇਆਮ ਪਤਾ ਹੈ। ਦੂਜੀ ਗੱਲ, ਤੁਸੀਂ ਖਾਲਿਸਤਾਨ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕੀਤਾ। ਖਾਲਿਸਤਾਨ ਦਾ ਮੁੱਦਾ ਕਿਹਨੇ ਉਭਾਰਿਆ? I S I ਨੇ। ਉਹ ਤਾਂ ਪਾਕਿਸਤਾਨ ਵਿੱਚ ਬੈਠੇ ਆ। ਤੁਸੀਂ ਵੀ ਜਾਓ ਪਾਕਿਸਤਾਨ ਵਿੱਚ, ਬਣਾ ਲਓ ਜਾ ਕੇ ਖਾਲਿਸਤਾਨ। ਹੁਣ ਟਰੰਪ ਨੇ ਤਾਂ ਛਿੱਤਰ ਫੇਰਿਆ ਚੰਗੀ ਤਰ੍ਹਾਂ, ਟਰੂਡੋ ਵੀ ਫੇਰੂਗਾ। ਟਰੂਡੋ ਨੂੰ ਤਾਂ ਵਿਚਾਰੇ ਨੂੰ ਖਮਿਆਜਾ ਭੁਗਤਣਾ ਪੈ ਗਿਆ, ਉਹਨੂੰ ਅਸਤੀਫਾ ਦੇਣਾ ਪੈ ਗਿਆ ਆਪਣੀ ਪ੍ਰਧਾਨਗੀ ਤੋਂ। ਇੱਕ ਗੱਲ ਜਿਹੜੀ ਹੁਣ ਕਹਿਣੀ ਆ ਨਾ, ਇਹ ਹੱਡਾਂ ਤੇ ਵੱਜਣੀ ਆ, ਚਲੂਣੇ ਵੀ ਲੜਨਗੇ। ਪਰ ਜੇ ਤੁਸੀਂ ਚਾਹੁੰਦੇ ਆ ਨਾ ਵੀ ਅਸੀਂ ਖਾਲਿਸਤਾਨ ਬਣਾਉਣਾ ਹੈ, ਸਭ ਤੋਂ ਪਹਿਲਾਂ ਖਾਲਿਸਤਾਨ ਦੇ ਮੁੱਦੇ ਤੇ ਇਲੈਕਸ਼ਨ ਮੈਂ ਲੜੂੰ ਤੁਹਾਡੇ ਨਾਲ, ਪਰ ਹਰਾਮਖੋਰੀਆਂ ਨਾ ਕਰੋ। ਪੰਜਾਬ ਦੇ ਲੋਕਾਂ ਨੂੰ ਕਹੋ ਵੀ ਆਓ ਖਾਲਿਸਤਾਨ ਦੇ ਏਜੰਡੇ ਤੇ ਇਲੈਕਸ਼ਨ ਲੜਦੇ ਹਾਂ ਆਪਾਂ, ਪਤਾ ਤਾਂ ਲੱਗੇ ਲੋਕਾਂ ਨੂੰ। ਤੁਸੀਂ ਖਾਲਿਸਤਾਨ ਦੇ ਮੁੱਦੇ ਤੇ ਲੋਕਾਂ ਨੂੰ ਬਣਾ ਰਹੇ ਹੋ ਮੂਰਖ। ਆਪ ਤੁਸੀਂ ਸੰਵਿਧਾਨ ਦੇ ਅੰਡਰ ਰਹਿ ਕੇ ਇਲੈਕਸ਼ਨ ਵੀ ਲੜੀ ਹੈ, ਤੁਹਾਨੂੰ ਪੈਨਸ਼ਨਾਂ ਵੀ ਮਿਲਦੀਆਂ ਨੇ। ਆ ਜਿਹੜਾ ਮੂਤਪਾਲ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ, ਇਹ ਵੀ ਇਹੀ ਕਹਿੰਦਾ ਸੀ ਕੁੱਤੇ ਦਾ ਵੱਢਿਆ ਸਾਨੂੰ, ਅਸੀਂ ਸੰਵਿਧਾਨ ਨੂੰ ਮੰਨਾਂਗੇ। ਇਹੀ ਸਿਮਰਨਜੀਤ ਮਾਨ ਕਹਿੰਦਾ। ਜੇ ਨੱਚਣਾ ਹੈ ਨਾ ਫਿਰ ਘੁੰਡ ਕੱਢਣ ਦੀ ਲੋੜ ਨਹੀਂ, ਖੁੱਲ੍ਹ ਕੇ ਨੱਚੋ। ਜੇ ਨੱਚਣਾ ਨਹੀਂ ਆਉਂਦਾ ਕਲਾਸਾਂ ਲਾ ਲਿਓ, ਸਿਖਾ ਦਿਆਂਗੇ, ਪਰ ਡਰਾਮੇ ਨਾ ਕਰੋ। ਘੁੰਡ ਵਿੱਚ ਕੀ ਪਤਾ ਲੱਗਦਾ ਹੈ ਵੀ ਨੱਚਣ ਵਾਲੀ ਕਾਣੀ ਹੈ, ਕਾਲੀ ਹੈ ਜਾਂ ਟੀਰ ਕੱਢਦੀ ਹੈ? ਘੁੰਡ ਵਿੱਚ ਤਾਂ ਪਤਾ ਹੀ ਨਹੀਂ ਲੱਗਦਾ। ਸ਼ਰੇਆਮ ਜਿਹੜੀਆਂ ਕੁੜੀਆਂ ਡਾਂਸਰ ਨੇ ਉਹ ਨੱਚਦੀਆਂ ਨੇ ਨਾ, ਉਹਨਾਂ ਦਾ ਇੱਕ ਕਿੱਤਾ ਹੈ, ਆਪਣੀ ਰੋਜੀ ਰੋਟੀ ਲਈ ਨੱਚਦੀਆਂ ਨੇ। ਤੁਸੀਂ ਵੀ ਨੱਚੋ ਫਿਰ, ਕਹੋ ਸਿੱਧੇ ਹੋ ਕੇ ਵੀ ਖਾਲਿਸਤਾਨ ਦੇ ਏਜੰਡੇ ਤੇ ਅਸੀਂ ਇਲੈਕਸ਼ਨ ਲੜਦੇ ਹਾਂ, ਤੁਹਾਡੇ ਨਾਲ ਮੈਂ ਵੀ ਖੜੂੰ, ਪਰ ਬੇਵਕੂਫ ਨਾ ਬਣਾਓ ਲੋਕਾਂ ਨੂੰ। ਮੈਂ ਜਿੰਨੇ ਵੀ ਇਹਨਾਂ ਚਿੱਠੀਆਂ ਲੈਣ ਵਾਲੇ ਨੇ ਉਹਨੂੰ ਸਭ ਨੂੰ ਬੇਨਤੀ ਕਰਦਾ, ਇਹਨਾਂ ਦੇ ਛਿੱਤਰ ਫੇਰੋ ਫੜ ਕੇ। ਕੋਈ ਖਾਲਿਸਤਾਨ ਨਹੀਂ ਬਣਾਉਣਾ ਇਹਨਾਂ ਨੇ ਤੇ ਨਾ ਖਾਲਿਸਤਾਨ ਬਣੇ। ਇਹਨਾਂ ਨੇ ਬੇਵਕੂਫ ਬਣਾਉਣਾ ਸੀ, ਬਣਾਤਾ ਤੁਹਾਨੂੰ। ਹੁਣ ਦੁਕਾਨ ਬੰਦ ਹੋਣ ਵਾਲੀ ਹੈ, ਇਹ ਤਾਂ ਬਿਲਕਦੇ ਨੇ, ਤਾਂ ਚੀਕਾਂ ਮਾਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।